ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਤਾਂ ਸੋਚਦੀ ਰਹੀ, ਹਾਏ ਹਾਏ, ਇੱਕ ਵਾਰੀ ਤੇ ਚੱਲ ਮੰਨ ਲਿਆ ਵੀ ਪਰਛਾਵਾਂ ਪਿਆ ਵੀ ਚੱਲ ਭੁਲੇਖਾ ਲੱਗਾ ਵਾ, ਬਾਰ ਬਾਰ ਥੋੜਾ ਭੁਲੇਖਾ ਲੱਗਣਾ ਵਾ। ਇਹ ਕੀ ਹਿਸਾਬ ਕਿਤਾਬ ਆ, ਕੋਈ ਸਮਝ ਨਹੀਂ ਆਉਂਦੀ ਹੈਗੀ। ਮੈਂ ਤਾਂ ਭੈਣ ਜੀ ਨਾਲ ਵੀ ਗੱਲ ਕੀਤੀ, ਭੈਣ ਜੀ ਕਹਿੰਦੇ ਐਵੇਂ ਤੂੰ ਵਹਿਮਾਂ ਚ ਨਾ ਪੈ, ਕੁਛ ਨਹੀਂ ਹੈਗਾ। ਪਰ ਮੈਨੂੰ ਜਾਂ ਲੱਗਦਾ ਵੀ ਹੈ ਕੁਛ ਜ਼ਰੂਰ ਆ।
ਮੰਮੀ, ਮੇਰੇ ਕੱਪੜੇ ਕੱਢ ਕੇ ਦਿਓ ਮੈਨੂੰ।
ਕੀ ਕਰਨੇ ਕੱਪੜੇ ਤੂੰ?
ਹਾਏ, ਟਾਈਮ ਹੋਇਆ ਮੇਰਾ ਮੰਮੀ, ਉਹ ਕਿੰਨਾ ਵਾ, ਕਾਲਜ ਜਾਣਾ ਮੈਂ।
ਕਿਹੜੇ ਕਾਲਜ ਜਾਣਾ ਵਾ ਤੂੰ?
ਜਿਹੜੇ ਜਾਨੀ, ਹੋਰ ਕਿਹੜੇ ਮੰਮੀ? ਛੇਤੀ ਫੜਾਓ, ਟਾਈਮ ਹੋ ਗਿਆ, ਮੇਰੀ ਬੱਸ ਨਿਕਲ ਜਾਣੀ ਜੇ ਫਿਰ।
ਚੱਲ ਮਾਰਨਾ ਬੈ, ਉਹ ਪਖੰਡ ਬਣਾਇਆ ਵਾ, ਕਦੀ ਤੇ ਮੈਂ ਕਾਲਜ ਜਾਣਾ, ਕਦੀ ਮੈਨੂੰ ਆਹ ਹੁੰਦਾ ਵਾ।
ਹਾਏ, ਤੇ ਮੈਂ ਅੱਗੇ ਵੀ ਤੇ ਜਾਨੀ, ਉਧਰੋਂ ਟਾਈਮ ਹੋਇਆ ਪਿਆ ਮੰਮੀ।
ਕਿਹੜੇ ਕਾਲਜ ਜਾਣੀ, ਪਹਿਲਾਂ ਮੈਨੂੰ ਇਹ ਦੱਸ ਤੂੰ। ਪਤਾ ਕਾਲਜ ਦਾ ਕਿੱਥੇ ਤੂੰ ਜਾਨੀ?
ਕਾਲਜ ਪਤਾ ਵਾ ਮੈਨੂੰ।
ਕੋਈ ਪਤਾ ਨਹੀਂ ਤੈਨੂੰ। ਕਾਲਜ ਦੇ ਨਾਂ ਦਾ ਨਹੀਂ ਪਤਾ ਤੈਨੂੰ, ਆਪਣੇ ਘਰ ਦਾ ਨਹੀਂ ਪਤਾ। ਕੱਪੜੇ ਦੇ ਲਾਂ ਮੈਂ ਤੈਨੂੰ, ਤੂੰ ਤੇ ਮੈਨੂੰ ਸ਼ੈਤਾਨ ਬਣਾਤਾ ਵਾ।
ਹਾਏ, ਤੇ ਉਧਰੋਂ ਮੇਰਾ ਟਾਈਮ ਹੋਇਆ ਤੇ ਮੇਰੀਆਂ ਸਹੇਲੀਆਂ ਮੈਨੂੰ ਉਡੀਕਦੀਆਂ ਹੋਣੀਆਂ, ਤੇ ਤੁਸੀਂ ਮੰਮੀ ਇੱਥੇ ਮੇਰੇ ਨਾਲ ਲੜਾਈ ਕਰਨ ਡੈ ਪੋ।
ਬੰਦਿਆਂ ਨੂੰ ਤਾਂ ਹੋ ਕੇ ਬਹਿ ਜਾ, ਬਹਿ, ਮੈਂ ਤੈਨੂੰ ਦਵਾਈ ਦੂਈ ਦਵਾਂ, ਤੈਨੂੰ ਮੈਂ ਪਾਵਾਂ ਲੰਮੀ। ਚੱਲ ਹੋ ਤਾਂ ਹੋ ਬਹਿ।
ਕਿਹੜੀ ਦਵਾਈ?
ਤੂੰ ਬਹਿ ਸਹੀ, ਮੇਰੀ ਗੱਲ ਤੇ ਮੰਨ ਲੈ।
ਤੇ ਬੈਠੀ ਆ, ਅੱਗੇ ਵੀ ਤੇ ਬੈਠੀ ਆ।
ਇੱਕ ਤੂੰ ਉਹਨਾਂ ਨੂੰ ਨੀ ਪਛਾਣਦੀ, ਤੂੰ ਮੇਰਾ ਸਿਰ ਖਾ ਲਿਆ ਕੱਲੀ ਦਾ। ਸਰਾਣੇ ਲਿਆ ਕੇ ਮੈਨੂੰ ਬਿਠਾਇਆ ਆਪਣੇ ਤੂੰ।
ਮੈਂ ਨਹੀਂ ਸਿਰ ਖਾਨੀ, ਤੁਸੀਂ ਮੇਰੇ ਕੱਪੜੇ ਦਿਓ, ਮੈਂ ਤਿਆਰ ਹੋ ਕੇ ਕਾਲਜ ਜਾਵਾਂ ਤੇ ਤੁਸੀਂ ਬੈਠੇ ਰਹੋ ਘਰ।
ਤੂੰ ਆਪਣੀ ਸੁੱਤ ਨੂੰ ਟਿਕਾਣੇ ਲੈ ਤੇ ਚੱਜ ਨਾਲ ਬਹਿ। ਰੋਟੀ ਖਾਧੀ ਆ?
ਖਾ ਲਈ ਆ ਮੈਂ ਤੇ।
ਪਤਾ ਰੋਟੀ ਦਾ?
ਆਹੋ।
ਅੱਛਾ, ਉਹ ਪਤਾ ਵਾ ਤੈਨੂੰ, ਖਾਣ ਦਾ ਪਤਾ ਤੈਨੂੰ, ਸੌਣ ਦਾ ਪਤਾ ਤੈਨੂੰ, ਬਾਕੀ ਕੋਈ ਨਹੀਂ ਪਤਾ।
ਬਾਕੀ ਕਿਹਦਾ ਪਤਾ? ਤੁਹਾਡਾ ਪਤਾ ਸਾਰਾ ਕੁਝ ਤੇ ਮੰਮੀ ਮੈਨੂੰ ਪਤਾ, ਤੁਸੀਂ ਏਦਾਂ ਦੀਆਂ ਗੱਲਾਂ ਕਾਹਤੋਂ ਕਰਦੇ ਰਹਿੰਦੇ ਮੇਰੇ ਨਾਲ?
ਆਪਣੇ ਘਰ ਵਾਲੇ ਦਾ ਪਤਾ?
ਹਾਏ ਮੰਮੀ, ਕੀ ਤੁਹਾਨੂੰ, ਮੈਨੂੰ ਲੱਗਦਾ ਜਿਹੜੀ ਦਵਾਈ ਤੁਸੀਂ ਮੈਨੂੰ ਕਹਿੰਦੇ, ਤੁਹਾਨੂੰ ਲੋੜ ਆ ਦਵਾਈ ਦੀ, ਤੁਸੀਂ ਆਪਣਾ ਇਲਾਜ ਕਰਾ ਕੇ ਆਓ ਡਾਕਟਰ ਕੋਲੋਂ ਜਾ ਕੇ।
ਡਾਕਟਰ ਕੋਲ ਮੈਨੂੰ ਖੜਨਾ ਵਾ? ਖੜਨ ਵਾਲੀ ਹੋਈ ਤੂੰ।
ਉਹ ਜਾਓ ਮੰਮੀ।
ਮੈਂ ਤੇ ਡਰਦੀ ਨਹੀਂ ਖੜਦੀ, ਪਰ ਡਾਕਟਰ ਨਾ ਪਾਗਲ ਕਰ ਦੇ ਤੂੰ ਤੇ ਕਿਤੇ।
ਮੈਨੂੰ ਲੱਗਦਾ ਤੁਹਾਨੂੰ ਖੜ ਕੇ ਨਾ ਝਟਕੇ ਲਵਾ ਕੇ ਲਿਆਉਣੇ ਪੈਣੇ, ਫਿਰ ਤੁਹਾਡਾ ਦਿਮਾਗ ਸੈੱਟ ਹੋਣਾ। ਵੇਖ ਲਿਓ, ਪੱਕੀ ਗੱਲ, ਤੁਹਾਡਾ ਦਿਮਾਗ ਹਿੱਲ ਗਿਆ ਜੇ।
ਜੇ ਤੂੰ ਨਾ ਆਪਣਾ ਟਿਕਾਣੇ ਲਿਆਂਦਾ ਤਾਂ ਸਾਡਾ ਤਾਂ ਸਾਰਿਆਂ ਦਾ ਆਪਣੇ ਆਪ ਹੋ ਜਾਣਾ ਵਾ।
ਮੈਂ ਨਾ ਉਹ ਜਿਹੜੀ ਬੁੱਢੀ ਨਹੀਂ ਸਾਡੇ ਘਰ, ਉਹਦੇ ਨਾਲ ਕਰਦੀ ਆ ਗੱਲ ਵੀ ਮੇਰੀ ਮੰਮੀ ਨੂੰ ਝਟਕੇ ਲਵਾਉਣੇ ਆ ਤੇ ਚੱਲ ਮੇਰੇ ਨਾਲ।
ਕਿਹੜੀ?
ਆਪੇ ਜਾਊਗੀ।
ਕਿਹੜੀ ਬੁੱਢੀ?
ਹਾਂ, ਜਿਹੜੀ ਮੰਮੀ ਚੋਰ।
ਕਿਹੜੀ ਚੋਰ? ਹਾਏ ਰੱਬਾ, ਇਹਨੂੰ ਤਾਂ ਦਿਨੇ ਵੀ ਸੁਪਨੇ ਆਉਂਦੇ, ਜਾਗਦੀਆਂ ਅੱਖਾਂ 'ਚ ਵੀ ਸੁਪਨੇ ਲੈਂਦੀ ਆ ਤੇ।
ਤੇ ਉਹਨੂੰ ਮੈਂ ਖੜਨਾ ਤਾਂ ਹੈਗਾ ਨਾਲ। ਤੁਹਾਨੂੰ ਵੇਖੀ ਮੰਮੀ, ਜਦੋਂ ਝਟਕੇ ਲੱਗ ਗਏ, ਤੁਹਾਨੂੰ ਸਾਰਾ ਕੁਝ ਚੇਤੇ ਆ ਜਾਣਾ।
ਜਦੋਂ ਰੋਟੀ ਖਾਣੀ ਹੁੰਦੀ, ਤੈਨੂੰ ਘਰ ਦਾ ਕੰਮ ਦਿਖਦਾ ਹੁੰਦਾ ਨਹੀਂ ਕੋਈ ਦਿਖਦਾ ਹੁੰਦਾ?
ਤੇ ਕੰਮ ਮੰਮੀ ਮੈਂ ਰਸੋਈ ਸਾਫ਼ ਕਰਕੇ ਆਈ ਆ।
ਸਾਰੀ ਦਿਹਾੜੀ ਤੇ ਬੈਠ ਤੇ ਨਹੀਂ, ਰਸੋਈ ਕਿਹੜੇ ਵੇਲੇ ਸਾਫ਼ ਕਰਾਈ?
ਸੱਸ ਤੇਰੀ ਦੀ ਮੱਤ ਵੱਜ ਗਈ ਕੰਮ ਕਰਦੀ ਦੀ।
ਮੰਮੀ ਬਸ। ਹਾਏ, ਕਿਹੜੀ ਸੱਸ, ਕਿਹਦੀ ਮੱਤ ਵੱਜੀ, ਕੀ ਹੋ ਗਿਆ ਤੁਹਾਨੂੰ? ਉਹ ਜਾਓ, ਜਾ ਕੇ ਦਵਾਈ ਦਵਾਈ ਲੈ ਕੇ ਆਓ ਮੰਮੀ। ਤੁਸੀਂ ਤਾਂ ਮੈਨੂੰ ਵੀ ਸ਼ੈਤਾਨ ਕਰਦੇ ਲੱਗੇ ਜੇ।
ਤੇਰਾ ਪੱਕਾ ਇਲਾਜ ਕੋਈ ਕਰਨਾ ਪੈਣਾ ਵਾ।
ਉਹ ਆਪਣਾ ਪੱਕਾ ਕਰਾਓ।
ਏਦਾਂ ਨਹੀਂ ਗੱਲ ਬਣਨੀ ਤੇਰੀ, ਠੀਕ ਹੈ ਨਾ?
ਕਰਦੀ ਆ ਮੈਂ ਡੈਡੀ ਨੂੰ ਫੋਨ, ਸੱਦਦੀ ਆ ਡੈਡੀ ਨੂੰ। ਡੈਡੀ ਕਿੱਥੇ ਗਿਆ ਸੱਚ?
ਡੈਡੀ ਦਾ ਪਤਾ ਤੈਨੂੰ? ਪਛਾਣ ਆ ਉਹਦੀ?
ਹਾਂ, ਤੇ ਮੈਨੂੰ ਆਪਣੇ ਡੈਡੀ ਦਾ ਨਹੀਂ ਪਤਾ ਹੋਣਾ?
ਰਤੀ ਕਿ ਜਿੰਨੀ ਜਾਂਦਾ ਬਾਹਰ ਗਿਆ ਵਾ, 24-25 ਸਾਲ ਹੋ ਗਏ ਉਹਨੂੰ। ਹੈ ਕੋਈ ਪਛਾਣ? ਨਾ ਤਾਂ ਕੋਈ ਫੋਨ, ਨਾ ਕੋਈ ਚਿੱਠੀ, ਨਾ ਪੱਤਰ। ਤੈਨੂੰ ਡੈਡੀ ਦਾ ਕੀ ਪਤਾ ਭਲਾ?
ਮੈਨੂੰ ਪਤਾ ਡੈਡੀ ਕੰਮ ਤੇ ਗਿਆ ਵਾ। ਮੈਂ ਮਾਰੀ ਜਾਂਦੇ ਤੁਸੀਂ।
ਯਾਰ ਡੈਡੀ ਕੰਮ ਤੇ, ਸਾਨੂੰ ਭਾਗ ਆਪ ਜਾਣਾ ਜਾਣਾ, ਸਾਨੂੰ ਵੀ ਤੂੰ ਨਾਲ ਘੱਲ ਦੇਣਾ ਵਾ। ਆਪ ਤੂੰ ਚੰਗੀ ਭਲੀ ਹੋ ਜਾਣਾ, ਸਾਨੂੰ ਤੁਰਨ ਜੋਗੇ ਨੀ ਤੂੰ ਛੱਡਣਾ ਹੈਗਾ।
ਕਿੱਥੇ? ਮੈਂ ਤੁਹਾਨੂੰ ਕਹਿਣ ਡਈ ਜੇ ਤੁਹਾਨੂੰ ਮੰਮੀ ਕਸਰ ਜੇ, ਪੱਕੀ ਗੱਲ ਵਾ, ਦਵਾਈ ਲਿਆਓ, ਚੰਗੇ ਰਹੋਗੇ।
ਆ ਚੰਗੀ ਤਾਈ ਆਈ, ਪਤਾ ਨੀ ਕਿਹੜੀ ਬੂਟੀ ਘੋਲ ਕੇ ਤੈਨੂੰ ਪਿਆ ਗਈ ਆ। ਇੱਕੋ ਹੀ ਗੱਲ, ਇੱਕੋ ਹੀ ਗੱਲ, ਇੱਕੋ ਗੱਲ।
ਤਾਈ ਆਈ? ਤਾਈ ਆਈ, ਚਲ ਗਈ ਤਾਈ?
ਆਉਂਦ ਨਹੀਂ ਮੈਂ ਤਾਈ ਨੂੰ ਇੱਥੇ ਚੰਗੀ ਤਰ੍ਹਾਂ ਹੀ। ਇੱਕ ਵਾਰ ਤਾਈ ਆਈ ਸਾਂਭੀ ਨਹੀਂ ਜਾਣੀ, ਦੋਹਰੇ ਤਾਈ ਆਈ ਫਿਰ ਤਾਂ ਤੁਹਾਨੂੰ ਦਿਨੇ ਤਾਰੇ ਵਿਖਾਏਗੀ।
ਇਹ ਤਾਈ ਪਤਾ ਸਬਜ਼ੀ ਕਿੰਨੀ ਸਵਾਦ ਬਣਾਉਂਦੀ ਹੈ। ਹੁਣ ਤੁਸੀਂ ਉਹਨਾਂ ਨਾਲ ਲੜ ਪਓ ਤੇ ਅਗਲੀ ਮੈਨੂੰ ਗੋਭੀ ਦੀ ਸਬਜ਼ੀ ਨਾ ਦੇ ਕੇ ਜਾਏ।
ਹਾਂ ਤੈਨੂੰ ਮੈਂ ਗੋਭੀ ਕਿ ਤੈਨੂੰ ਮੈਂ ਪਨੀਰ ਬਣਾ ਕੇ ਦਊਂ, ਮੈਂ ਦਵਾਈ ਦਵਾਂ ਤੈਨੂੰ ਪਹਿਲਾਂ ਮੈਂ।
ਕਾਹਦੀ ਦਵਾਈ? ਉਹ ਆਪ ਖਾਓ ਮੰਮੀ ਤੁਸੀਂ।
ਆਹੋ ਆਹੋ, ਖਾਓ ਆਪ,
ਇਹ ਕਾਹਦੀ ਦਵਾਈ ਹੈ ਹੁਣ?
ਖਾ ਦਵਾਈ,
ਦਿਖਾਓ ਪਹਿਲਾਂ।
ਫੜ ਖਾ।
ਪਿੱਛੇ ਤੇ ਕਿੰਨੇ ਹੀ ਜਾਣੇ ਤੁਰੇ ਫਿਰਨ ਡੇ ਦਵਾਈ ਚਾਵੇ
ਨੀ ਮੂੰਹ ਚ ਪਾ ਲਾ ਭੈਣਾ, ਖਾ ਲਾ ਦਵਾਈ। ਨੀ ਵੇ ਨਹੀਂ ਮਰਦੇ, ਖਾ ਖਾ ਇਹਨੂੰ ਤੂੰ ਖਾ, ਕਾਹੇ ਦੀ ਨੀ ਖਾ ਲਾ, ਜ਼ਹਿਰ ਹੀ ਦੇਤਾ ਤੈਨੂੰ।
ਤੇ ਸਾਰੇ ਮਰ ਜਾਣੇ ਵਿਚਾਰੇ। ਦਵਾਈ ਹੈ ਕਾਹਦੀ ਪਹਿਲਾਂ ਮੰਮੀ ਮੈਨੂੰ ਇਹ? ਮੰਮੀ, ਇਹ ਦਵਾਈ ਕਿਤੇ ਵੱਡੇ ਹੋਣ ਵਾਲੀ ਤੇ ਨਹੀਂ?
ਵੇਲਾ ਭੈਣ ਜੀ ਅੰਦਰ ਡਈ ਅੰਦਰ ਸਿਰ ਖਪਾਉਣ ਤੇ ਉਹਨੂੰ ਵੇਲਾ ਅਜੇ ਤੱਕ ਇੰਨੀ ਵੀ ਨਹੀਂ ਸਮਝ ਲੱਗਣ ਦੀ ਹੈਗੀ ਵੀ ਮੈਨੂੰ ਕੀ ਡਈ ਮੇਰੀ ਮਾਂ ਸਮਝਾਉਣ। ਤੇ ਇੱਕ ਇਹਦੀ ਤਾਈ ਆਈ ਸੀ, ਪਤਾ ਨਹੀਂ ਕਿਹੜਾ ਜਾਦੂ ਕਰ ਗਈ ਆ। ਜਦੋਂ ਦੀ ਉਹ ਹੋ ਕੇ ਗਈ ਹੈ ਨਾ, ਉਦੋਂ ਦਾ ਹੀ ਬਸ ਸਾਡੇ ਘਰ ਦੇ ਵਿੱਚ ਆ ਕੰਮ ਹੋ ਗਿਆ ਵਾ। ਮੈਨੂੰ ਯਾਦਾਸ਼ਤ ਭੁੱਲ ਗਈ ਉਹ ਵਾ, ਸਾਰੇ ਨੂੰ ਯਾਦ ਵਾ, ਮਾਂ ਵੀ ਯਾਦ ਆ, ਹੋਰ ਸਭ ਯਾਦ ਵਾ, ਸਿਰਫ ਅਸੀਂ ਦੋਵੇਂ ਜਣੇ ਭੁੱਲ ਗਏ ਆ ਮਾਂ ਪੁੱਤ। ਪਰ ਕੀ ਕਰਦੀ ਫਿਰਦੀ ਏ, ਪਖੰਡ ਤੇ ਨਹੀਂ।
ਹੁਣ ਨੀ ਭੈਣਾ ਵੱਡੇ ਹੋਣ ਵਾਲੀ ਦਵਾਈ ਆ, ਹੁਣ ਪਤਾ ਨੀ ਕਿਹੜੀ ਵੱਡੀ ਹੋਣਾ ਵਾ। ਚੱਲ ਲੰਮੀ ਪੈ, ਚੱਲ ਚੱਲ
ਮੈਂ ਨਾ ਧੱਕੇ ਨਹੀਂ ਮੰਮੀ, ਤੁਸੀਂ ਸਵਾਉਂਦੇ ਰਹਿੰਦੇ ਮੈਨੂੰ ਤੇ ਸੌਂ ਜਾਊਂਗੀ, ਮੈਂ ਕਿਹੜੀ ਨਿੱਕੀ ਆ।
ਚੱਲ ਚੱਲ, ਮੈਂ ਤੈਨੂੰ ਸਵਾਲਾਂ। ਨੀ ਭੈਣਾ ਅਸੀਂ ਦਿਹਾੜੀ ਸਾਰੀ ਕਿੱਦਾਂ ਕੱਢਣੀ ਆ? ਸੋਵੇਂਗੀ ਤੇ ਘੜੀ ਕੱਢਾਂਗੇ, ਸੌਂ ਜਾ ਘੜੀ।
ਜਾਓ ਤੁਸੀਂ, ਮੈਂ ਸੌਂ ਜਾਂਦੀ।
ਹਾਂ ਸੌ ਘੜੀ। ਤੇ ਜਾਨ ਔਖੀ ਕੀਤੀ ਇਹਨੇ ਸਾਡੀ, ਪਤਾ ਨੀ ਕਾਹਦਾ ਦਿਮਾਗ ਵਾ ਇਹਦਾ। ਸੌਂ ਜਾ ਸੌਂ ਜਾ ਸੌਂ ਜਾ ਸੌਂ ਜਾ, ਜਦੋਂ ਉੱਠੇਂਗੀ ਨਾ ਤੈਨੂੰ ਚੀਜ਼ੀ ਦਵਾਂਗੇ ਖਾਣ ਲਈ। ਸੌਂ ਜਾ।
ਵੇਖਣ ਨੂੰ ਚੰਗੀ ਭਲੀ ਤੇ ਗੱਲਾਂ ਵੇਖੋ ਇਹਦੀਆਂ। ਹੁਣ ਨਾ ਉੱਠੀ ਤੇ ਮੈਂ ਦੱਸਤਾ ਈ ਓ। ਸਿਰ ਖਾਧਾ ਇਹਨੇ ਸਾਡਾ, ਬੀਪੀ ਵਧਾ ਕੇ ਰੱਖਤਾ ਇਹਨੇ ਮੇਰਾ। ਹੁਣ ਮੈਂ ਤੇ ਲਾਗੇ ਬੈਣੀ, ਇਹਨੂੰ ਸਵਾਲ ਕੇ ਬਾਹਰ ਜਾਊਂਗੀ। ਇਹਦਾ ਕੀ ਪਤਾ ਇਹਨੇ ਕਿਹੜੇ ਵੇਲੇ ਅਲਮਾਰੀ ਚੋਂ ਕੱਪੜੇ ਕੱਢ ਕੇ ਤੇ ਤੁਰ ਪੈਣਾ ਵਾ। ਜਿਹੜੀ ਗੱਲ ਫੜਦੀ ਉਹ ਫੜ ਲੈਂਦੀ ਐ। ਹੁਣ ਸੌਂਗੀ ਤੇ ਲਾਗੋਂ ਜਾਊਂਗੀ ਇਹਦੇ। ਹਾਂ, ਭੈਣ ਜੀ ਨੂੰ ਕਹਿੰਦੀ ਤੁਸੀਂ ਨਹਾ ਧੋ ਲਓ ਤੇ ਕੱਪੜੇ ਧੋ ਲਓ। ਇਹਦਾ ਕੀ ਪਤਾ ਇਹਨੇ ਸਾਨੂੰ ਕਦੋਂ ਸਤਾਉਣ ਲੱਗ ਪੈਣਾ ਵਾ। ਅਸੀਂ ਤੇ ਸੋਚੀ ਪਏ ਵੀ ਹੁਣ ਇਹਨੂੰ ਕਿੱਥੇ ਖੜੀਏ ਤੇ ਕਿੱਥੇ ਨਾ ਖੜੀਏ ਇਹਨੂੰ। ਏਦਾਂ ਕਿੱਦਾਂ ਘੜੀ ਲੰਘਣੀ ਆ। ਉਹ ਮੁੰਡਾ ਵਾ ਤੇ ਉਹ ਕੰਮ ਕਰਦਾ ਵਾ ਬਾਹਰ, ਉਹ ਵੱਖਰੀਆਂ ਟੈਨਸ਼ਨਾਂ ਇਹਦੀਆਂ ਲੈ ਕੇ ਬੈਠਾ ਰਹਿੰਦਾ ਵਾ। ਉਹਨੇ ਕੰਮ ਕੀ ਕਰਨਾ ਵਾ? ਉਹਦਾ ਤਾਂ ਧਿਆਨ ਘਰ 'ਚ ਰਹਿੰਦਾ ਵਾ, ਪਤਾ ਨਹੀਂ ਹੁਣ ਘੜੀ ਨੂੰ ਕੀ ਹੋਇਆ ਤੇ ਹੁਣ ਕੀ ਹੋ ਚੱਲਿਆ। ਅਜੇ ਦੋ ਜਾਣੀਆਂ ਇਹਦੇ ਲਾਗੇ ਆ। ਸਤਾਉਣ ਵਾਲਾ ਟੱਕ ਧਰਿਆ, ਹੁਣ ਇਹਨੇ ਸੌਂ ਜਾਣਾ ਆਰਾਮ ਨਾਲ। ਸੌਂ ਜਾ ਹੁਣ, ਦਵਾਈ ਦਾ ਅਸਰ ਹੋ ਗਿਆ ਵਾ ਲੱਗਦਾ।
ਸਾਰੇ ਕੰਮ ਨਿਬੜ ਗਏ ਆ, ਆਹ ਦੋ ਕੁ ਭਾਂਡੇ ਰਹਿ ਗਏ, ਚਲ ਕੋਈ ਨਹੀਂ ਬਾਅਦ ਚ ਮਾਂਜਦੀ ਆ। ਦਿਲ ਕਰਨ ਡਿਆ ਕਿ ਚਾਹ ਹੀ ਘੁੱਟ ਘੁੱਟ ਬਣਾਉਣੀ ਆ, ਸਰੀਰ ਵੀ ਥੱਕ ਗਿਆ ਵਾ।
ਕੀ ਕਰਦੇ ਭੈਣ ਜੀ?
ਕੁਛ ਨੀ ਭੈਣ ਜੀ, ਬਸ ਸਾਰੇ ਕੰਮ ਨਿਬੇੜ ਕੇ ਤੇ ਬਾਹਰ ਝਾੜੂ ਝੂੜੂ ਕਰਕੇ ਸਾਰੇ ਕੰਮ ਨਿਬੇੜ ਕੇ ਬਸ ਆ ਚਾਹ ਲੱਗੀ ਘੁੱਟ ਘੁੱਟ ਬਣਾਉਣ, ਮੈਂ ਕਿਹਾ ਚਾਹ ਪੀਣੀ ਆ।
ਲੈ ਮੈਂ ਕਰਾਵਾਂ ਕੋਈ ਕੰਮ?
ਤੇ ਨਹੀਂ, ਕੰਮ ਹੋ ਗਿਆ ਸਾਰਾ, ਬਸ ਦੋ ਘੰਟੇ ਮੈਂ ਆਪੇ ਮਾਂਜ ਲੈਣੇ। ਨਾ ਨਾ, ਤੁਸੀਂ ਨਾ ਮਾਂਜਿਓ।
ਚੱਲ ਮੈਂ ਕਰਦੀ ਆ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਇਕੱਲੇ ਲੱਗੇ ਜੋ, ਚੰਗੇ ਨਹੀਂ ਲੱਗੀਦਾ। ਆਹੋ
ਤੇ ਹੋਰ ਸੌਂ ਗਈ ਆ?
ਆਹੋ, ਸਵਾਲ ਕੇ ਆਈ ਆ ਹੁਣ ਮੈਂ ਉਹਨੂੰ, ਸੁੱਤੀ ਆ।
ਅੱਛਾ, ਤੇ ਮੈਂ ਆਖਣ ਸੋਚਣ ਡਈ ਹਾਂ, ਚੱਲ ਚਾਹ ਬਾਅਦ ਚ ਬਣਾਉਣੀ ਆ, ਇੱਥੇ ਰੱਖ ਦਿੰਦੀ ਆ, ਵੀ ਅਸੀਂ ਕਿਹੜੇ ਕੰਮ ਨੂੰ ਕਰਨਾ ਸੀ ਤੇ ਵੀ ਕੀ ਹੋ ਗਿਆ ਹੁਣ, ਕੀ ਦੱਸਾਂ।
ਹਾਂ ਅਭੀ ਉਹ ਤੇ ਮੈਂ ਆਖਣ ਡਈ ਵੀ ਜਿਹੜੇ ਕੰਮ ਵੱਲ ਆਪਾਂ ਤੁਰੇ ਹਾਂ ਉਹ ਤੇ ਕਿਸੇ ਪਾਸੇ ਨੀ ਲੱਗਣ ਡਿਆ, ਇਹ ਵੱਖਰਾ ਹੀ ਕਰਕੇ ਬਹਿ ਗਈ ਆ, ਹੁਣ ਇਹਦਾ ਕਿੱਦਾਂ ਕਰੀਏ?
ਹੈਂ, ਉਹ ਕਿਸੇ ਪਾਸੇ ਨਹੀਂ ਲੱਗਣ ਡਿਆ। ਉਹੀ ਤੇ ਮੈਂ ਸੋਚਣ ਡਈ ਵੀ ਕਿੱਦਾਂ ਕਰੀਏ।
ਹੈਂ, ਤੇ ਮੈਂ ਕਿੰਨਿਆਂ ਜਾਣਿਆਂ ਨੂੰ ਦਵਾਈ ਵਾਸਤੇ ਵੀ ਆਖਿਆ ਵਾ ਵੀ ਚੱਲ ਇਹਨੂੰ ਦਵਾਈ ਦਈਏ, ਤੇ
ਉਹ ਤੇ ਗੱਲ ਸਹੀ ਹੈ, ਚੱਲ ਦਵਾਈ ਤਾਂ ਖਵਾ ਲਾਂਗੇ, ਪਰ ਇਹ ਪਹਿਲਾਂ ਇਹ ਤਾਂ ਸੈੱਟ ਹੋਵੇ।
ਇਹ ਤੇ ਕਿਸੇ ਪਾਸੇ ਕਿਸੇ ਕੁਲ ਤੇ ਨਹੀਂ ਆਉਂਦੀ ਤੇ।
ਉਹੀ ਤੇ ਗੱਲ ਕੋਈ ਮੈਂ ਕਿਹਾ ਇਹਨੂੰ ਨਾ ਕੋਈ ਡਾਕਟਰ ਡੂਕਟਰ ਵੇਖ ਕੇ ਤਾਂ ਵੇਖੀਏ, ਇਲਾਜ ਕਰਵਾਈਏ ਵੀ ਜਿਹੜੇ ਨੂੰ ਸਾਡਾ ਚੇਤਾ ਨਹੀਂ ਆਉਂਦਾ ਹੈਗਾ।
ਹਾਂ, ਨਹੀਂ ਕਰਾਉਣਾ ਪੈਣਾ, ਫੇਰ ਹੀ ਗਾਂਹ ਤੁਰਾਂਗੇ।
ਹਨਾ, ਤੁਹਾਨੂੰ ਸਾਰਾ ਪਤਾ ਵਾ, ਸਾਰਿਆਂ ਨੂੰ ਕੁਛ ਕਰਦੀ ਹੈ ਤੇ ਸਾਡਾ ਹੀ ਸਿਰਫ ਦੋਵਾਂ ਦਾ ਮਾਂ ਪੁੱਤਾਂ ਦਾ ਨੀ ਇਹਨੂੰ ਹੈਗਾ।
ਨਹੀਂ ਨਹੀਂ, ਇਹਨੂੰ ਵਿਖਾਲਦੇ ਆ, ਏਦਾਂ ਕਿੱਦਾਂ ਸਰਨਾ ਵਾ।
ਏਦਾਂ ਕਿੱਦਾਂ ਸਰਨਾ, ਬੜਾ ਮੁਸ਼ਕਲ ਵਾ।
ਹਾਂ, ਨਹੀਂ ਨਹੀਂ, ਇਹ ਵਿਖਾਲਣਾ ਪੈਣਾ ਵਾ, ਅਸੀਂ ਗਾਂਹ ਕਿੱਦਾਂ ਤੁਰਨਾ ਵਾ।
ਆਹੋ, ਉਹੀ ਤੇ ਗੱਲ ਆ, ਇਹਦੇ ਸਿਰ ਤੇ ਤਾਂ ਅਸੀਂ ਗਾਂਹ ਤੁਰੀ ਜਾਣਾ ਵਾ।
ਆਹੋ, ਤੁਰੀ ਜਾਣਾ, ਇਹਨੇ ਤਾਂ ਸਾਨੂੰ ਅੱਧ ਚ ਲਿਆ ਕੇ ਸੁੱਟ ਦਿੱਤਾ ਵਾ ਤੇ ਹੈਂ ਇਹਨੂੰ ਠੀਕ ਕਰਨਾ ਪੈਣਾ।
ਆਹੋ, ਅੱਧ ਚ ਲੋਕ ਸੁੱਟ ਦਿੱਤਾ, ਨਾ ਹੀ ਗਾਂਹ ਜੋਗੇ ਨਾ ਪਛਾਂ ਜੋਗੇ।
ਨਹੀਂ ਨਹੀਂ, ਇਹਨੂੰ ਠੀਕ ਕਰਾਉਣਾ ਪੈਣਾ ਵਾ।
ਆਹੋ,
ਇਹ ਡਾਕਟਰ ਦਾ ਪਤਾ ਕਰਕੇ ਤੈਨੂੰ ਲੈ ਕੇ ਜਾਈਏ।
ਕੋਈ ਹੈਗਾ ਤੁਹਾਡੀ ਨਜ਼ਰ 'ਚ?
ਹੈਗਾ ਮੇਰੀ ਨਜ਼ਰ ਵਿੱਚ।
ਹੈਗਾ ਵਾ?
ਆਹੋ।
ਤੇ ਫਿਰ ਖੜਦੇ ਆ, ਫਿਰ ਢਿੱਲ ਕਾਹਦੀ ਕਰਨ ਦੇ ਜੇ?
ਆਹੋ, ਉਹ ਨਹੀਂ, ਮੈਂ ਫੋਨ ਕੀਤਾ ਸੀ ਤੇ ਪਤਾ ਕੀਤੇ ਆ।
ਜਾਓਗੇ ਤਾਂ ਸਹੀ।
ਹੈਂ?
ਚਲ ਜਾਊਗੀ ਨਾਲ?
ਖੜਾਂਗੇ ਇਹਨੂੰ।
ਤੁਸੀਂ ਫੇਰ ਖੜੇ ਹੋ ਬਹਾਨਾ ਬੁਨਾ ਲਾ ਕੇ, ਸਾਨੂੰ ਤਾਂ ਉਦਾਂ ਹੀ ਲਾਗੇ ਲੱਗਣ ਦਿੰਦੀ ਏ।
ਇਹਨੂੰ ਕਾਲਜ ਦਾ ਇਹਨੂੰ ਕਾਲਜ ਦਾ ਲੌਰ ਚੜਿਆ ਵਾ ਹੁਣ ਬੜਾ, ਮੈਂ ਕਾਲਜ ਜਾਣਾ, ਮੈਂ ਕਾਲਜ ਜਾਣਾ।
ਹਾਂ, ਅੱਛਾ
ਇਹਨੂੰ ਕਹਿਣਾ ਚੱਲ ਮੈਂ ਤੈਨੂੰ ਕਾਲਜ ਵੀ ਲੈ ਜਾਂਦੀ।
ਅੱਛਾ,
ਇਹਨੇ ਮੇਰੇ ਨਾਲ ਚੱਲ ਜਾਣਾ, ਤੁਹਾਨੂੰ ਤੇ ਇਹਨੇ ਲਾਗੇ ਲੱਗਣ ਦੇਣਾ।
ਸਾਨੂੰ ਤੇ ਨਹੀਂ ਲਾਗੇ ਲੱਗਣ ਦੇਣਾ ਨੂੰ। ਹਾਂ, ਆਹੋ, ਅਸੀਂ ਤੇ ਜਦੋਂ ਲਾਗੇ ਜਾਂਦੇ ਸਾਨੂੰ ਤਾਂ ਉਸੇ ਵੇਲੇ ਆਖ ਦਿੰਦੀ ਭਜਾ ਦੇ ਭਜਾ ਦੇ, ਚੋਰ ਆ।
ਇਹਨੂੰ ਮੈਂ ਹੀ ਖੜੂੰਗੀ। ਨਹੀਂ ਨਹੀਂ, ਤੁਹਾਨੂੰ ਨਹੀਂ ਨਾ ਲੱਗਣ ਦੇਣਾ ਇਹਨੂੰ, ਮੈਂ ਹੀ ਇਹਦਾ ਹੱਲ ਕਰੂੰਗੀ ਹੁਣ ਸਾਰਾ।
ਚੱਲ ਠੀਕ ਹੈ ਫਿਰ।
ਇੰਨਾ ਸ਼ੁਕਰ ਵਾ ਕਿ ਇਹਨੇ ਮੈਨੂੰ ਪਛਾਣ ਲਿਆ ਵਾ, ਜੇ ਮੈਨੂੰ ਨਾ ਪਛਾਣਦੀ ਤਾਂ ਬੜਾ ਪਵਾੜਾ ਪੈ ਜਾਣਾ ਸੀ।
ਹਾਂ, ਇਹਨਾਂ ਫਿਰ ਬਹੁਤ ਜ਼ਿਆਦਾ ਪਵਾੜਾ ਪੈਣਾ ਸੀ ਤੇ ਉਹ ਤੇ
ਆਹ ਫੇਰ ਅਸੀਂ ਧੱਕੇ ਖਾਣੇ ਥਾਈਂ ਥਾਈਂ, ਇੰਨਾ ਵਾ ਕਿ ਮੇਰੇ ਨਾਲ ਇਹਨੇ ਤੁਰ ਪੈਣਾ ਵਾ।
ਤੁਹਾਡੇ ਨਾਲ ਤੁਰ ਪੈਣਾ।
ਆਹੋ, ਤੇ ਡਾਕਟਰ ਹੈਗਾ ਵਾ, ਉਹਨੂੰ ਵਿਖਾਲ ਕੇ ਵੇਖਾਂ ਤਾਂ ਸਹੀ, ਨੁਕਸ ਹੈਗਾ ਵੀ ਹੈ ਕਿ ਪਖੰਡ ਕਰਦੇ, ਉਹਨੇ ਸਭ ਕੁਝ ਦੱਸ ਦੇਣਾ ਜਾਂਦੇ।
ਉਹਨੇ ਸਭ ਪਤਾ ਦੇਣਾ।
ਆਹੋ,
ਇਹ ਤਾਂ ਹੁਣ ਤੁਹਾਨੂੰ ਪਤਾ ਵੀ ਕੀ ਪਤਾ ਪਖੰਡ ਹੀ ਨਹੀਂ ਕਰਦੀ, ਮੈਨੂੰ ਤਾਂ ਲੱਗਦਾ ਪਖੰਡ ਹੀ ਕਰਦੀ, ਅੱਗੋਂ ਹੁਣ ਪਤਾ ਨਹੀਂ ਜੇ।
ਚਲੋ ਕੋਈ ਨਹੀਂ, ਸਾਰਾ ਸੱਚ ਸਾਹਮਣੇ ਆ ਜਾਣਾ ਵਾ।
ਉਹ ਵੀ ਗੱਲ ਸਹੀ ਹੈ।
ਆਹੋ, ਇਹਨੂੰ ਖੜੀਏ ਉੱਥੇ ਵਿਖਾਲ ਕੇ ਤੇ ਫਿਰ ਮੈਂ ਦਵਾਈ ਲਿਆਵਾਂ ਤੇ ਇਹਨੂੰ ਦਈਏ।
ਹਾਂ, ਫਿਰ ਇਹਨੂੰ ਦਈਏ ਤੇ ਫਿਰ ਗਾਂਹ ਕੰਮ ਕੁਛ ਚੱਲੂਗਾ, ਫਿਰ ਹੀ ਗਾਂਹ ਕੰਮ ਚੱਲੂਗਾ।
ਆਹੋ ਆਹੋ, ਹਾਂ, ਇਹਨੂੰ ਬਹਾਨੇ ਨਾ ਖੜਨਾ ਪੈਣਾ ਵਾ, ਏਦਾਂ ਨਹੀਂ ਗੱਲ ਬਣਨੀ ਇਹਦੀ।
ਉਹੀ ਕਿ ਨਾ ਨਾ ਨਾ,
ਆਹੋ, ਉੱਦਾਂ ਇਹਨੇ ਲਾਗੇ ਨਹੀਂ ਲੱਗਣ ਦੇਣਾ ਕਿਸੇ ਨੂੰ, ਜੋ ਮਰਜ਼ੀ ਹੋ ਜਾਏ।
ਇਹ ਨੀ ਲਾਗੇ ਲੱਗਣ, ਸਾਨੂੰ ਤਾਂ ਵੈਸੇ ਨਹੀਂ ਲੱਗਣ ਦਿੰਦੇ ਤੇ।
ਆਹੋ ਆਹੋ, ਤੇ ਇੱਕ ਇਹਦਾ ਧਿਆਨ ਰੱਖਣਾ ਵਾ ਵੀ ਇਹਦੇ ਲਾਗੇ ਤੀਜਾ ਬੰਦਾ ਨਾ ਆਵੇ।
ਅੱਗੇ ਤੀਜਾ ਹੀ ਆਇਆ ਸੀ ਕਿ ਉਹ ਤਾਈ ਆ ਗਈ ਤੇ ਬਸ ਇਹਦੀ ਸਾਬੀ ਦੇ ਤੇ ਉਹਨੇ ਬਸ ਪਵਾੜੇ ਪਾ ਗਈ।
ਆਹ ਪਵਾੜਾ ਪਾਤਾ ਅੰਦਰੋਂ, ਉਹਨੂੰ ਪਤਾ ਨਹੀਂ ਕਿੱਥੋਂ ਸੂਹ ਮਿਲ ਜਾਂਦੀ ਆ ਤਾਈ ਨੂੰ।
ਪਤਾ ਨਹੀਂ ਕਿੱਥੋਂ ਉਹਨੂੰ ਪਤਾ ਲੱਗਾ ਵੀ ਘਰ ਹੈ ਨਹੀਂ ਇਹ ਦੋਵੇਂ ਮਾਂ ਪੁੱਤ, ਤੇ ਮੈਂ ਫਟਾਫਟ ਜਾਵਾਂ ਤੇ ਜਾ ਕੇ ਉਹਨੂੰ
ਆਹ ਇਹ ਤਾਂ ਲੱਗਦੀ ਕੰਧਾਂ ਨਾਲ ਲੱਗੀ ਰਹਿੰਦੀ ਆ ਤੇ ਹੈਂ।
ਕੀ ਪਤਾ ਉਹ ਚੌਥੇ ਪਾਸੇ ਉਹਨੂੰ ਕੱਢਿਆ ਤਾਂ ਫਿਰ ਵੀ ਪਤਾ ਨਹੀਂ ਕਿੱਥੋਂ ਸੂਹ ਨੂੰ ਪਤਾ ਲੱਗ ਜਾਂਦਾ ਵਾ।
ਆਹ ਵਿਹਲੀ ਇਸੇ ਕੰਮ ਜੋਗੀ ਹੈ ਜਾਪਦੀ, ਘਰਾਂ ਦੀਆਂ ਸੂਹਾਂ ਲੈਣ ਜੋਗੀ।
ਉਹ ਬਿਪਤਾ ਸਾਡੇ ਭਾ ਦੀ, ਨਹੀਂ ਤਾਂ ਹੁਣ ਕਈ ਕੁਛ ਹੋ ਜਾਣਾ ਸੀ।
ਹੋਰ ਸੋਚਿਆ ਕੁਛ ਤੇ ਹੋਇਆ ਕੁਛ, ਹੋਰ ਕੀ। ਨਹੀਂ ਨਹੀਂ, ਆਹ
ਚੱਲ ਕੋਈ ਗੱਲ ਨਹੀਂ, ਹੁਣ ਵੀ ਚੱਲ ਜੋ ਹੋ ਗਿਆ ਹੁਣ ਹੋ ਗਿਆ, ਹੁਣ ਕੀ ਕਰ ਸਕਦੇ ਅਸੀਂ, ਪਰ ਚੱਲ ਹੁਣ ਗਾਂਹ ਤੇ ਵੀ ਸੰਭਲੀਏ।
ਆਹ ਲੈ ਮੈਂ ਕਰਾਵਾਂ ਕੰਮ ਫਿਰ, ਤੁਸੀਂ ਨਹਾ ਨੂਹ ਲੈਂਦੇ, ਨਹਾ ਨੂਹ ਲੈਂਦੇ।
ਨਹੀਂ, ਮੈਂ ਕੰਮ ਕਰ ਤੁਸੀਂ ਬਹੁਤ, ਮੈਂ ਚਾਹ ਬਣਾ ਕੇ ਲਿਆਉਣੀ ਆ। ਨਹੀਂ ਨਹੀਂ, ਕੋਈ ਨਹੀਂ, ਮੈਂ ਨਹਾ ਲਿਆ ਵਾ, ਮੈਂ ਨਹਾ ਮਨੇਰੇ ਲੈਣੀ ਆ।
ਹਾਂ, ਅੱਛਾ, ਚੱਲ ਤਾਂ ਵੀ ਚੰਗਾ ਨਹਾ ਲਾ।
ਹਾਂਜੀ, ਤੇ ਬਸ ਹੁਣ ਮੈਂ ਮੂੰਹ ਹੱਥ ਧੋ ਕੇ ਤੇ ਹੁਣ ਮੈਂ ਚਾਹ ਬਣਾ ਕੇ ਤੇ ਲੈ ਕੇ ਆਉਣੀ, ਤੁਸੀਂ ਬਹੁਤ ਅੰਦਰ ਵੇਖਣ ਨਾਲ ਉੱਠ ਨਾ ਜਾਵੇ ਕਿਤੇ।
ਆਹ ਆਹ ਨਹੀਂ ਸੁੱਤੀ ਉਹ ਤਾਂ, ਦਵਾਈ ਤੇ ਮੈਂ ਦਿੱਤੀ ਆ ਤਾਂ।
ਆਹੋ, ਚਲ ਤੁਸੀਂ ਬਹੁਤ, ਮੈਂ ਲੈ ਕੇ ਆਉਣੀ ਚਾਹ।
ਚਲੋ ਠੀਕ ਵਾ। ਸੁੱਤੀ ਆ, ਸ਼ੁਕਰ ਕਿਤੇ ਇਹਨੂੰ ਵੀ ਨੀਂਦ ਆਈ, ਸਿਰ ਖਾ ਲਿਆ ਸਾਡਾ ਇਹਨੇ। ਇੱਧਰ ਹੋ ਕੇ ਬਹਿਨੀ, ਜੇ ਮੈਂ ਇਹਦੇ ਮੰਜੇ ਤੇ ਬੈਠੀ ਤੇ ਭਾਵੇਂ ਫੇਰ ਉੱਠ ਕੇ ਬਹਿ ਜੇ। ਇੱਧਰ ਹੀ ਬਹਿਨੀ ਆ ਮੈਂ ਵੀ, ਘੜੀ ਲੱਕ ਸਿੱਧਾ ਕਰਦੀ ਆ। ਓਏ ਉੱਦਾਂ ਕਹਿੰਦੇ ਆ ਵੀ ਪੈਸੇ ਹੈ ਨਹੀਂ ਸਾਡੇ ਕੋਲ, ਆ ਗੱਡੀ ਖਿਲਾਰੀ ਆ, ਮੋਟਰਸਾਈਕਲ ਖਿਲਾਰਿਆ, ਸਕੂਟਰੀ ਖਿਲਾਰੀ ਆ, ਤੇ ਮੈਨੂੰ ਦੇਣ ਵਾਰੀ ਕਹਿੰਦੇ ਆਹੋ ਹੀ ਓ ਇੰਨੇ ਕੁ ਲੈ ਜਾ। ਹੁਣ ਇਹਨਾਂ ਨੂੰ ਲੋੜ ਹੀ ਓ ਤੇ ਹੁਣ ਵੇਖ ਕਿੱਦਾਂ ਮੈਨੂੰ ਨਹੀਂ ਨਹੀਂ ਕਰਦੇ ਆ। ਇਹਨੂੰ ਡਾਕਟਰ ਦੇ ਖੜੀਏ ਭੈਣ ਜੀ, ਇਹਨੂੰ ਫਲਾਣੇ ਥਾਂ ਵਿਖਾਈਏ।
ਉਦਾਂ ਕਿਸੇ ਨੂੰ ਪੱਲੇ ਨਹੀਂ ਪਾਉਂਦੀ ਕਿਸੇ ਨੂੰ। ਹੁਣ ਲੋੜ ਨੂੰ ਵੇਖ ਲਾ, ਮੈਂ ਮੈਂ ਸਾਰੇ ਕਰਦੇ ਆ। ਸਭ ਦੁਨੀਆ ਮਤਲਬ ਦੀ ਯਾਰ ਵਾ, ਕੋਈ ਨਹੀਂ ਕਿਸੇ ਦਾ। ਤੇ ਜਿੱਦਣ ਦੇਣੇ ਪੈਣੇ ਪੈਸੇ, ਫੇਰ ਕਹਿਣਾ ਆਹ ਖਰਚਾ, ਇਹਦੀ ਦਵਾਈ ਦਾ ਖਰਚਾ, ਉਹਦਾ ਖਰਚਾ, ਫੇਰ ਮੈਨੂੰ ਖਰਚੇ ਕਰਾਉਣੇ। ਦੱਸ ਮੈਨੂੰ ਕੋਈ ਖਰਚ ਨਹੀਂ ਹੈਗਾ? ਮੈਨੂੰ ਨਹੀਂ ਜੀ ਕਰਦਾ ਕੋਈ ਵੀ ਕੋਈ ਚੀਜ਼ ਖਾਵਾਂ। ਰੋਟੀ ਤੇ ਬੰਦੇ ਨੇ ਖਾਣੀ ਆ ਨਾ। ਉਧਰ ਵੀ ਦੁੱਧ ਵਾਲੇ ਸਤਾਉਣ ਡੇ ਆ। ਹਾਂ, ਇੱਕ ਮੈਨੂੰ ਆਪਣੇ ਸਰਾਣੇ ਲਿਆ ਕੇ ਬਿਠਾਇਆ ਵਾ। ਘਰ ਮੇਰਾ ਬੰਦ ਵਾ, ਕੋਈ ਨਹੀਂ, ਇੱਦਾਂ ਮੈਂ ਵੀ ਨਹੀਂ ਜਾਂਦੀ। ਆ ਜਿੰਨੇ ਦਿਨ ਲੱਗੇ ਨਾ ਇੱਥੇ, ਘੰਟਿਆਂ ਦੇ ਹਿਸਾਬ ਨਾਲ ਪੈਸੇ ਲਵਾਂਗੀ। ਹਾਂ, ਤੇ ਫੇਰ ਹੀ ਜਾਊਂਗੀ ਇੱਥੋਂ। ਐਰਕਾ ਨਹੀਂ ਇਹਨਾਂ ਦਾ ਮੈਂ ਮੈਂ ਸੁਣਨੀ ਕੋਈ ਵੀ। ਆਹ, ਆਪਣਾ ਘਰ ਮੈਂ ਬੰਦ ਕਰਕੇ ਆਈ ਆ। ਗੋਡੇ ਗੋਡੇ ਮੀਂਹ ਪੈਣ ਡੇ, ਸਲਾਬ ਖਾਨਾ ਹੈਗਾ ਵਾ। ਇੱਕ ਦਿਨ ਨਾ ਝਾੜੂ ਲਾਓ ਤੇ ਗੰਦ ਪੈ ਜਾਂਦਾ, ਤੇ ਇੰਨੇ ਦਿਨਾਂ ਦਾ ਕੂੜਾ ਦੱਸ ਮੈਂ ਜਾ ਕੇ ਫਿਰ ਖੇਚਲ ਕਰਨੀ। ਮੈਂ ਬਿਮਾਰ ਪੈ ਜਾਂਦੀ ਜਾ ਕੇ, ਪਤਾ। ਇਹ ਤਾਂ ਫੋਨ ਖੜਕਾ ਦਿੰਦੇ ਨਾ, ਇਹਨੂੰ ਆਹ ਹੋ ਗਿਆ ਆ ਜਾ, ਇਹਨੂੰ ਆਹ ਹੋ ਗਿਆ ਆ ਜਾ। ਤੇ ਪੈਸੇ ਸਾਂਭਣ ਨੂੰ ਹੈਗੇ ਤੇ ਇਹਨੂੰ ਸਾਂਭਣ ਨੂੰ ਨਹੀਂ ਹੈਗੇ। ਇਹ ਬਾਹਾਂ ਤੁੜਾਉਣ ਨੂੰ ਮੈਂ ਰੱਖੀ ਆ। ਆਹ, ਇੰਨਾ ਸ਼ੁਕਰ ਸੁੱਤੀ ਆ, ਦਵਾਈ ਦਿੱਤੀ ਆ। ਮੇਰਾ ਤਾਂ ਆਪਣਾ ਸਿਰ ਖੱਪ ਜਾਂਦਾ ਇਹਨਾਂ ਨੂੰ ਬੋਲ ਬੋਲ ਕੇ ਤੇ। ਨਾ ਰੋਟੀ ਦਾ ਟਾਈਮ, ਨਾ ਕੋਈ ਚਾਹ ਦਾ ਟਾਈਮ, ਨਾ ਕੋਈ ਸੌਣ ਦਾ ਟਾਈਮ। ਜਦੋਂ ਮਰਜ਼ੀ ਉੱਠ ਕੇ ਤੁਰ ਪੈਂਦੀ ਹੈ। ਮੈਂ ਕੀ ਕਰਾਂ ਦੱਸ।
ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ। ਮੈਂ ਤਾਂ ਸੱਸ ਹਾਂ, ਮੇਰਾ ਤਾਂ ਚਲੋ ਬਣਦਾ ਵਾ ਵੀ ਮੈਂ ਕੰਮ ਕਰਦੀ ਆ ਜਾਂ ਕਿੱਦਾਂ, ਤੇ ਮੈਨੂੰ ਇਹਦੀ ਮੰਮੀ ਦੇ ਸਮਝ ਨਹੀਂ ਲੱਗੀ ਵੀ ਉਹ ਮਾਂ ਹੋ ਕੇ ਤੇ ਇੰਨਾ ਕਰਨ ਡਈ ਆ। ਮਾਵਾਂ ਤੇ ਇੰਨਾ ਕਰਦੀਆਂ ਨੇ ਧੀਆਂ ਨਾਲ ਵੀ ਹਾਂ ਨਾਲ ਸਾਡਾ ਸਾਥ ਦੇਣ ਡਈ ਆ। ਉਹ ਸਗੋਂ ਸਾਨੂੰ ਰੋਕ ਕੇ, ਪਰ ਉਹ ਤਾਂ ਆਪ ਲੱਗੀ ਆ ਸਾਡੇ ਨਾਲ। ਲੱਗਦੀ ਕੋਈ ਗੱਲਬਾਤ ਹੈਗੀ ਆ ਜਿਹੜੀ ਆਪ ਡਈ ਨਾਲ। ਅਸੀਂ ਵੀ ਉਦੋਂ ਰਿਸ਼ਤਾ ਕਰ ਲਿਆ, ਨਾ ਕੋਈ ਪੁੱਛ ਪੜਤਾਲ ਕੀਤੀ, ਨਾ ਕੁਛ, ਨਾ ਪੁੱਛਿਆ ਨਾ ਗਿੱਛਿਆ। ਕੀ ਪਤਾ ਹੁਣ ਕੀ ਗੱਲਬਾਤ ਆ ਵਿੱਚ। ਮੈਨੂੰ ਲੱਗਦਾ ਵਾ ਕੋਈ ਗੱਲਬਾਤ ਹੈਗੀ ਆ। ਤੇ ਚੱਲ ਕੋਈ ਗੱਲ ਨਹੀਂ, ਚਾਹ ਬਣਾ ਕੇ ਤੇ ਹੌਲੀ ਹੌਲੀ ਭੈਣ ਜੀ ਨਾਲ ਭਲਾ ਗੱਲਾਂ ਬਾਤਾਂ ਵਿੱਚ ਪੁੱਛਦੀ ਆ ਵੀ ਕੀ ਗੱਲ ਵਾ, ਜੇ ਦੱਸ ਦੂਗੀ ਤੇ।
ਸੁੱਤੇ ਆ ਮੰਮੀ?
ਆਹੋ, ਆਹ ਅੱਖ ਲੱਗ ਗਈ ਮੇਰੀ।
ਅੱਛਾ।
ਸਾਰੀ ਰਾਤ ਤੇ ਸੌਣ ਨਹੀਂ ਦਿੰਦੀ ਤੇ।
ਬਾਹਾਂ ਟੁੱਟ ਜਾਂਦੀਆਂ ਨੇ ਫੜ ਫੜ ਕੇ।
ਆਹੋ, ਇਹ ਵੀ ਨਿੱਕੇ ਨਿਆਣਿਆਂ ਵਾਂਗੂ ਨਹੀਂ, ਜਿੱਦਾਂ ਨਿਆਣਾ ਜੰਮਦਾ, ਰਾਤ ਨਹੀਂ ਸੌਣਾ ਤੇ ਦਿਨੇ ਸੌ ਜਾਣਾ, ਹੁਣ ਵੇਖ ਟਿਕੀ ਆ।
ਆਹੋ। ਹੁਣ ਫੇਰ ਦਵਾਈ ਨਾਲ ਟਿਕੀ ਘੜੀ ਕੇ।
ਰਾਤ ਸਾਡਾ ਸੌਣਾ ਹਰਾਮ ਕਰਦੀ ਆ ਕਿ।
ਹੋਰ ਕੀ, ਇਹ ਤੇ ਸਾਰੀ ਰਾਤ ਨਹੀਂ ਸੌਣ ਦਿੰਦੀ ਤੇ ਸਰੀਰ ਟੁੱਟ ਜਾਂਦਾ। ਮੈਂ ਤਾਂ ਜਾਗੋ ਮਿੱਟੀ ਚ ਹਾਂ ਵੀ ਮੈਂ ਘੜੀ ਅੱਖ ਲਾ ਲਾਂ, ਇਹਦਾ ਨਹੀਂ ਪਤਾ, ਇਹਦਾ ਵੀ ਧਿਆਨ ਰੱਖਣਾ ਪੈਂਦਾ, ਕਿਹੜੇ ਵੇਲੇ ਉੱਠ ਕੇ ਤੁਰ ਨਾ ਪਵੇ।
ਮੈਂ ਗਿਆ ਸੀ ਡਾਕਟਰ ਵੱਲ।
ਹਾਂ।
ਤੇ ਡਾਕਟਰ ਨੂੰ ਮੈਂ ਦੱਸੀ ਗੱਲ।
ਅੱਛਾ।
ਵੀ ਏਦਾਂ ਚੱਕਰ ਆ। ਤੇ ਡਾਕਟਰ ਕਹਿੰਦਾ ਵੀ ਇਹਦੇ ਲਾਗੇ ਨਾ ਪੁਰਾਣੀਆਂ ਗੱਲਾਂ ਨਾ ਕਰਿਆ ਕਰੋ।
ਅੱਛਾ।
ਵੀ ਮਤਲਬ ਇਹਦਾ ਨਾ ਉਹ ਯਾਦਦਾਸ਼ਤ ਇਦਾਂ ਦੀ ਹੋ ਗਈ ਹੈ। ਉਹ ਜਿੱਦਾਂ ਕੁਛ ਚੀਜ਼ਾਂ ਨੂੰ ਨਹੀਂ ਭੁੱਲ ਜਾਂਦਾ ਬੰਦਾ।
ਆ ਤੇ ਕੁਛ ਚੇਤੇ ਆਉਂਦੀਆਂ ਤੇ ਕੁਛ ਭੁੱਲ ਜਾਂਦਾ।
ਹਾਂ, ਉਹ ਸਿਸਟਮ ਹੋਇਆ। ਬਾਕੀ ਕਹਿੰਦਾ ਮੇਰੇ ਕੋਲ ਲਿਆਇਓ, ਮੈਂ ਵੇਖੂੰਗਾ, ਟੈਸਟ ਟੁਸਟ ਕਰਾਵਾਂਗੇ। ਤੇ ਤੁਸੀਂ ਵੀ ਮੰਮੀ ਇਹਦੇ ਲਾਗੇ ਬਹੁਤੀਆਂ ਪੁਰਾਣੀਆਂ ਗੱਲਾਂ ਦਾ ਨਾਂ ਨਹੀਂ ਲੈਣਾ, ਬਹੁਤੀਆਂ ਪੁਰਾਣੀਆਂ ਗੱਲਾਂ ਨਹੀਂ ਕਰਨੀਆਂ ਇਹਦੇ ਲਾਗੇ।
ਨਹੀਂ, ਮੈਂ ਨਹੀਂ ਕਰਦੀ ਇੰਨੀ ਇਹਦੇ ਲਾਗੇ, ਮੈਂ ਤਾਂ ਸਗੋਂ ਦੱਸਦੀ ਆ ਕਿ ਆਪਣੇ ਨਵਾਂ ਜੀਆਂ ਨੂੰ ਪਛਾਣ, ਆਪਣੀ ਸੱਸ ਨੂੰ ਪਛਾਣ, ਆਪਣੇ ਘਰ ਵਾਲੇ ਨੂੰ ਪਛਾਣ, ਆਪਣਾ ਕੰਮ ਕਰ। ਮੈਂ ਤੇ ਪਿਛਲੀ ਗੱਲ ਦਾ ਨਾਂ ਨਹੀਂ ਲੈਂਦੀ।
ਪਤਾ ਨਹੀਂ ਇਹਨੂੰ ਕੀ ਹਿਸਾਬ ਕਿਤਾਬ ਹੋ ਗਿਆ। ਜੇ ਤੁਹਾਨੂੰ ਵੇਖੋ ਪਛਾਣਨੀ, ਮੈਂ ਤੇ ਉਹਨੂੰ ਵੀ ਇਹ ਗੱਲ ਕਹੀ, ਮੈਂ ਕਿਹਾ ਵੀ ਮਾਂ ਆਪਣੀ ਨੂੰ ਪਛਾਣਦੀ ਆ, ਮੰਮੀ ਆਪਣੀ ਨੂੰ, ਤੇ ਸਾਨੂੰ ਦੋਵਾਂ ਨੂੰ ਪਛਾਣਨ ਨਹੀਂ ਡਈ। ਡਾਕਟਰ ਨੇ ਤਾਂ ਹੀ ਆਖਿਆ ਨਾ, ਕੁਛ ਜਿੱਦਾਂ ਬੰਦਾ ਚੀਜ਼ਾਂ ਚੇਤੇ ਭੁੱਲ ਜਾਂਦੀਆਂ। ਉਹ ਆ ਚੱਕਰ, ਪਤਾ ਨਹੀਂ ਕੀ ਨਾਂ ਲੈਣ ਡਿਆ ਸੀ, ਉਹ ਹੋ ਗਿਆ ਵਾ ਇਹਨੂੰ।
ਥੋੜਾ ਥੋੜਾ ਡਿਪਰੈਸ਼ਨ ਦਾ ਨੁਕਸ ਪੈਣ ਡਿਆ ਵਾ ਕਿ।
ਆਹੋ, ਇਦਾਂ ਹੀ ਆ ਕਿ।
ਕਦੀ ਚੇਤੇ ਆ ਗਿਆ, ਕਦੀ ਨਾ ਆਇਆ ਕਿ ਸੌਂਦੀ ਜੀ ਘੱਟ ਵਾ।
ਮੈਨੂੰ ਤੇ ਨੀਂਦ ਆਉਣ ਡਈ ਆ ਤੇ।
ਹਾਂ, ਮੈਂ ਤੇ ਸੀ ਮੈਂ ਅੱਗੇ।
ਸਾਰੀ ਰਾਤ ਜਾਗਦੇ ਰਹੇ ਫੇਰ। ਹੈਂ।
ਮੈਂ ਦੱਸੀ ਡਾਕਟਰ ਦੀ ਦੱਸ, ਮੈਂ ਵੀ ਉਹਨੂੰ ਪਾਈ ਆ ਵੀ ਹੈਗਾ ਵਾ ਡਾਕਟਰ ਇੱਕ।
ਅੱਛਾ।
ਤੇ ਨਾ ਹੋਇਆ ਤੇ ਇਹਨੂੰ ਉਹਦੇ ਕੋਲ ਖੜਦੇ ਆ।
ਉਹ ਮੰਮੀ, ਉਹਦੇ ਕੋਲ ਤੇ ਲੈ ਕੇ ਜਾਣਾ ਹੀ ਆ।
ਆਹੋ।
ਪਰ ਆਹ ਸਿਸਟਮ ਖਤਮ ਹੋਵੇ ਫੇਰ ਆ।
ਨਹੀਂ, ਉਹ ਇਸੇ ਸਿਸਟਮ ਵਾਸਤੇ ਮੈਂ ਗੱਲ ਕੀਤੀ ਸੀ ਨਾ ਥੋੜੀ ਜਿਹੀ। ਤੂੰ ਤੇ ਜਿਹੜੇ ਨੂੰ ਪਤਾ ਕਰਕੇ ਆ, ਠੀਕ, ਉਹ ਵੀ ਕਹਿੰਦਾ ਵਾ।
ਹਾਂ।
ਇੱਕ ਹੋਰ ਦੀ ਦੱਸ ਪਈ ਆ।
ਚੱਲ ਵੇਖ ਲਿਓ ਜੋ ਵੀ।
ਦਿਮਾਗ ਦਾ ਹੀ ਆ।
ਜੋ ਵੀ ਸਿਆਣਾ ਤੇ ਉਹਦੇ ਕੋਲ ਵੀ ਚੱਲ
ਉਹ ਆਂਹਦੇ ਦਿਮਾਗ ਦਾ ਹੀ ਆ ਕੱਲਾ।
ਠੀਕ ਆ, ਕੋਈ ਨਹੀਂ, ਉਹਦੇ ਕੋਲੋਂ ਵੀ ਪੁੱਛ ਲਾਂਗੇ।
ਨਹੀਂ ਤੇ ਉਹਨੂੰ ਵਿਖਾ ਲਈਏ ਇਹਨੂੰ।
ਪਰ ਇਹ ਵੀ ਬੜਾ ਸਿਆਣਾ ਵਾ। ਹੁਣ ਮੈਂ ਇਹਨਾਂ ਨਾਲ ਗੱਲ ਕੀਤੀ, ਪਹਿਲਾਂ ਇਹਨੂੰ ਵਿਖਾ ਲੈਨੇ ਆ, ਫਰਕ ਪੈ ਜਾਣਾ ਇਹਦੇ ਕੋਲੋਂ।
ਹਾਂ, ਚੱਲ ਕੋਈ ਨਹੀਂ, ਪਹਿਲਾਂ ਇਹਨੂੰ ਵਿਖਾ ਲੈਣ, ਜੇ ਫਰਕ ਪੈ ਜਾਊਗਾ ਠੀਕ ਆ।
ਹਾਂ।
ਆਹੋ, ਤੇ ਮੈਂ ਓਨਾ ਤੱਕ ਰਹਿਨੀ ਆ ਇੱਥੇ, ਫਿਰ ਇਹਦਾ ਕੀ ਪਤਾ।
ਨਹੀਂ, ਤੁਹਾਨੂੰ ਰਹਿਣਾ ਪੈਣਾ ਵਾ।
ਆਹੋ।
ਤੁਹਾਨੂੰ ਰਹਿਣਾ ਹੀ ਪੈਣਾ, ਕਿਉਂਕਿ ਸਾਨੂੰ ਤੇ ਪਛਾਣਦੀ ਨਹੀਂ ਆ।
ਮੇਰਾ ਇਰਾਦਾ ਸੀ ਚੱਲ ਮਾੜੀ ਮੋਟੀ ਠੀਕ ਹੋਵੇ ਤੇ ਮੈਂ ਚੱਲ ਜਾਂ।
ਆਹੋ। ਨਹੀਂ ਨਹੀਂ ਮੰਮੀ, ਠੀਕ ਹੈ, ਜਦੋਂ ਹੋਊਗੀ ਉਦੋਂ ਹੀ ਤੁਸੀਂ ਜਾਇਓ ਤੇ ਚੰਗੀ ਤਰ੍ਹਾਂ ਠੀਕ ਹੋਊ ਜਦੋਂ ਉਦੋਂ ਆ। ਹੁਣ ਤੁਹਾਨੂੰ ਰਹਿਣਾ ਪੈਣਾ, ਸਾਨੂੰ ਪਛਾਣਦੀ ਨਹੀਂ, ਬਾਅਦ ਚ ਸਾਨੂੰ ਮਾਰਨ ਪਊ, ਫੇਰ ਆਪਾਂ ਇਹਨੂੰ ਕੀ ਕਵਾਂਗੇ?
ਮੇਰਾ ਉੱਥੇ ਜਾ ਕੇ ਵੀ ਧਿਆਨ ਇਹ 'ਚ ਹੀ ਰਹਿਣਾ ਫਿਰ ਕੇ।
ਨਹੀਂ, ਤੁਸੀਂ ਨਹੀਂ ਜਾਣਾ।
ਫਿਰ ਆਇਆ ਜਾਇਆ ਨਹੀਂ ਜਾਂਦਾ, ਗਰਮੀ ਬੜੀ ਆ।
ਗਰਮੀ ਤੇ ਹੈ ਹੀ ਆ ਮੰਮੀ।
ਆਹੋ।
ਅੱਗੇ ਮੈਂ ਸਵੇਰ ਦਾ ਹੀ ਭੱਜਾ ਫਿਰਨ ਡਿਆ ਇਸੇ ਕੰਮ ਕਰਕੇ।
ਆਹੋ।
ਕਿਤੇ ਦੋ ਤਿੰਨ ਥਾਂ ਮੋਟਰਸਾਈਕਲ ਤੇ ਗਿਆ ਵਾਂ ਤੇ ਗਰਮ ਹਵਾ ਵੀ ਵਗਦੀ ਆ।
ਹੋਰ ਕੀ।
ਮੰਮੀ।
ਨਾਲੇ ਮੌਸਮ ਏਦਾਂ ਦਾ, ਕਿਸੇ ਵੇਲੇ ਮੀਂਹ ਪੈ ਜਾ, ਘਰੋਂ ਨਿਕਲਿਆ ਨਹੀਂ ਜਾਂਦਾ।
ਹੋਰ ਕੀ। ਮੰਮੀ ਕਿੱਥੇ ਗਈ ਆ?
ਇਹ ਤੁਹਾਡੇ ਵੱਸ ਨਾ ਆਵੇ।
ਉਹ ਆਂਦੀ ਸੀ ਮੈਂ ਚੱਲਨੀ ਆ ਕਿਤੇ।
ਅੱਛਾ।
ਮੈਂ ਕਿਹਾ ਜਾ ਹੋ ਆਓ, ਉਹਨੂੰ ਵੀ ਕੰਮ ਹੋਣਾ ਕਿਤੇ, ਗਈ ਹੋਣੀ ਆ।
ਠੀਕ ਆ।
ਆਹੋ।
ਠੀਕ ਆ।
ਆਹੋ।
ਤੇ ਡਾਕਟਰ ਨੇ ਇਹ ਵੀ ਆਖਿਆ ਵੀ ਇਹਦੇ ਲਾਗੇ ਪਰਾਇਆ ਬੰਦਾ ਵੀ ਨਹੀਂ ਆਉਣ ਦੇਣਾ ਸੱਚ।
ਨਹੀਂ, ਮੈਂ ਤੇਰੇ ਸਰਾਣੇ ਤਾਂ ਜੋ ਰਾਖੀ ਰੱਖਦੀ ਆ।
ਦੋਵਾਂ ਬੂਹਿਆਂ ਨੂੰ ਨਾ ਤਾਲਾ ਕੁੰਡੇ ਮਾਰ ਕੇ ਰੱਖਿਆ ਕਰਨੇ ਆ, ਜੇ ਕੋਈ ਆਇਆ ਤੇ ਬੂਹੇ ਅੱਗੇ ਹੀ ਮੋੜਤਾ।
ਆਹ, ਮੋੜ ਦਿੱਤਾ।
ਹਾਂ।
ਆਹੋ, ਨਹੀਂ ਇਹਦੇ ਲਾਗੇ ਨਹੀਂ ਕਿਸੇ ਨੂੰ ਬਹਿਣ ਦੇਣਾ।
ਆਹੋ, ਚੱਲ ਮੈਂ ਵੀ ਮੰਮੀ ਵੇਖਾਂ ਕੋਈ ਬਾਹਰ ਦਾ ਕੰਮ ਕੁੰਮ।
ਆਹ ਨਹੀਂ ਵੇਖਿਆ, ਕੋਈ ਨਹੀਂ, ਮੈਂ ਇੱਥੇ ਹੀ ਆ।
ਆਹੋ, ਤੁਸੀਂ ਬੈਠੋ ਇਹਦੇ ਲਾਗੇ।
ਆਹੋ, ਠੀਕ ਆ।